ਘਰੋਂ ਗਿਆ ਖੇਡਣ ਵਾਸਤੇ ਫਾਰੀ ਕਰੇ ਮੁੜ ਕੇ ਬਾਦ ਵਿੱਚ ਵਾਪਸ ਨੀਂਜੇ ਆਇਆ ਸੋਹਣਾ ਪੁੱਤ ਮਿਲਦੀਏ ਚਾਰ ਕੇ ਆਏ ਆ ਜਾ ਪਜ ਕੇ ਪੁੱਤ ਮੇਰੇ ਜੇ ਤੇ ਮੇਰਾ ਘਰ ਪਰ ਜਾਣਾ ਈ ਤੂੰ ਤੇ ਘਰ ਪਰ ਜਾਵੇ ਆ ਸੋਹਣਾ ਪੁੱਤ ਜਰਮਾਨਾ ਜਾਵੇ ਕਰਨੋ ਜਰਮਾਨਾ ਪੁੱਤ ਮੇਰਾ ਨਾਮ ਨਵਿੰਦਰ ਕੋਹਰਿਆ ਪਰਵਾਲ ਕੀ ਗੱਲ ਬਾਤ ਹੋ ਜਿਹੜਾ ਬੇਟਾ ਕੱਲ ਗੁੰਮ ਹੋ ਗਿਆ ਘਰੋਂ ਗਿਆ ਖੇਡਣ ਵਾਸਤੇ ਹੀ ਪਾਜੀ ਘਰੇ ਮੁੜ ਕੇ ਬਾਅਦ ਵਿੱਚ ਵਾਪਸ ਨਹੀਂ ਜੇ ਆਇਆ ਹੁਣ ਬੱਚੇ ਨਾਲ ਗਿਆ ਸੀ ਹਾਂਜੀ ਹਾਂਜੀ ਬੱਚੇ ਕੀ ਦੱਸ ਰਿਆ ਬੱਚੇ ਤੇ ਕਹਿੰਦੇ ਨੇ ਨਹਿਰ ਦੇ ਨਾਲੋਂ ਗਏ ਆ ਕਹਿੰਦੇ ਉਹਦੇ ਨਾਲ ਬਾਅਦ ਵਿੱਚ ਵਾਪਸ ਨਹੀਂ ਜੇ ਆਇਆ ਕੀ ਨਾਮ ਸੀ ਬੱਚੇ ਦਾ ਘਰਮਾਨਦੀਪ ਸਿੰਘ ਦਾ ਛਾਲਦਾਈ ਕਿੰਨੇ ਬੱਚੇ ਤੁਹਾਡੇ ਤਿੰਨ ਪ੍ਰਸ਼ਾਸਨ ਨੂੰ ਇਹਦੇ ਬਾਰੇ ਜਾਣਕਾਰੀ ਦਿੱਤੀ ਹੈ ਪ੍ਰਸ਼ਾਸਨ ਬਹੁਤ ਜ਼ਿਆਦੀ ਮਦਦ ਕਰਨ ਦੇ ਲੱਭਣ ਦੀ ਕੋਸ਼ਿਸ਼ ਕਰਨ ਦੇ ਪਰ ਅਜੇ ਤੱਕ ਨਹੀਂ ਲੱਭਾ ਕੀ ਮੰਗ ਕਰਦੇ ਆ ਪ੍ਰਸ਼ਾਸਨ ਕੋਲ ਇਹੋ ਮੰਗ ਕਰਦੇ ਆ ਕਿ ਉਹਦੀ ਬਾਤ ਤੋਂ ਬਾਤ ਉਹਦੀ ਪਾਲਤ ਕੀਤੀ ਜਾਵੇ ਮੇਰਾ ਪੁੱਤ ਲੱਭ ਕੇ ਮੈਨੂੰ ਦੇ ਦੋ ਹਾਂਜੀ ਬਾਜੀ ਕਲਰਾ ਪੁੱਤ ਤੇਵੜਿਆਂ ਵਕਤਾਨਾ ਪਾਲਿਆ ਆਹ ਸੋਹਣਾ ਪੁੱਤਾ ਦੇ ਮੈਨੂੰ ਦੇ ਦੇ ਵਖਾਲੀ ਕੀ ਨਾਮ ਤੁਹਾਡੇ ਮੇਰਾ ਨਾਮ ਸੁਖਵੀਰ ਕੌਰ ਹੈ ਕਿਹੜਾ ਪਿੰਡ ਹੈ ਪਰੋਵਾਲ ਕੀ ਗੱਲ ਬਾਤ ਹੈ ਵੀ ਜਿਹੜਾ ਤੁਹਾਡਾ ਤੁਹਾਡਾ ਕੱਲ ਦਾ ਭਰਾ ਜਿਹੜਾ ਤੇ ਭਰਾ ਮੇਰਾ ਬਸ ਬੱਚਿਆਂ ਨਾਲ ਖੇਡਣ ਗਿਆ ਸੀ ਜਿਵੇਂ ਕਿ ਰੋਜ਼ ਖੇਡਣ ਜਾਂਦਾ ਵਾ ਏ ਤੇ ਕੱਲ ਦਾ ਫਿਰ ਵਾਪਸ ਹੀ ਨਹੀਂ ਆਇਆ ਅਸੀਂ ਮਤਲਬ ਕੱਲ ਦਾ ਹੀ ਲੱਭ ਰਹੇ ਆ ਸਾਰਿਆਂ ਨੂੰ ਪੁੱਛ ਗਿਛ ਵੀ ਕਰ ਰਹੇ ਆ ਸਾਰਾ ਪਿੰਡ ਵੀ ਸਾਡੇ ਨਾਲ ਸਾਥ ਦੇ ਰਿਹਾ ਸਾਰੇ ਲੱਭ ਰਹੇ ਆ ਸਾਡੇ ਨਾਲ ਕੀ ਨਾਮ ਸੀ ਬ੍ਰਦਰ ਦਾ ਤੇ ਕਿਨੇ ਕੋ ਗੁਰਮਾਨ ਸਿੰਘ ਦੀਪ ਸਿੰਘ ਸੀਗਾ ਉਹਦਾ ਨਾਮ ਸਰਦਾਰ ਆ ਤੇ ਉਹਦੀ ਉਮਰ 18 ਸਾਲ ਆ ਪ੍ਰਸ਼ਾਸਨ ਮਦਦ ਕਰ ਰਿਹਾ ਹਾਂਜੀ ਹਾਂਜੀ ਉਹ ਵੀ ਮਦਦ ਕਰ ਰਿਹਾ ਬਸ ਇਹ ਮੰਗਿਆ ਕਿ ਸਾਡਾ ਭਰਾ ਸਾਨੂੰ ਲੱਭ ਕੇ ਦਿੱਤਾ ਜਾਵੇ ਤੇ ਸਹੀ ਸਲਾਮਤ ਦਿੱਤਾ ਜਾਵੇ ਜਿਵੇਂ ਕਿ ਅਸੀਂ ਮੰਗ ਕਰਦੇ ਹਾਂ ਸਾਨੂੰ ਤਾਂ ਸਹੀ ਸਲਾਮਤ ਹੀ ਚਾਹੀਦਾ ਉਹ ਤਾਂ ਦੱਸ ਰਿਹਾ ਕਿ ਅਸੀਂ ਖੇਡਣ ਗਏ ਆ ਉਹ ਤਾਂ ਦੱਸ ਰਿਹਾ ਕਿ ਅਸੀਂ ਨਹਿਰ ਤੇ ਖੇਡਣ ਗਏ ਆ ਜੋ ਕਿ ਉਹ ਕਦੇ ਵੀ ਨਹਿਰ ਤੇ ਨਹੀਂ ਜਾਂਦਾ ਉਹ ਘਰੇ ਹੀ ਰਹਿੰਦਾ ਵਾ ਇੱਥੇ ਲਾਗੇ ਪਾਸੇ ਖੇਡਦਾ ਵਾ ਘਰਾਂ ਦੇ ਤੇ ਦੂਰ ਨਹੀਂ ਉਹ ਕਿਤੇ ਵੀ ਜਾਂਦਾ ਨਹੀਂ ਉਹ ਜਾ ਸਕਦਾ ਵਾ ਕਿਸੇ ਦਾ ਰੰਜਿਸ਼ ਭਾਈ ਜੀ ਲਈ ਨਹੀਂ ਨਹੀਂ ਕੋਈ ਨਹੀਂ ਉਹ ਬੱਚਿਆਂ ਨਾਲ ਤਾਂ ਸਾਰਿਆਂ ਦੀ ਹੁੰਦੀ ਆ ਐਵੇਂ ਤੇ ਅਸੀਂ ਕਹਿ ਨਹੀਂ ਸਕਦੇ ਵੀ ਨਹੀਂ ਹੋ ਸਕਦੀ ਤੇ ਬਾਅਦ ਚ ਠੀਕ ਵੀ ਹੋ ਜਾਂਦੇ ਆ ਕਿਉਂਕਿ ਸਾਰਿਆਂ ਨੇ ਤਾਂ ਰਲ ਮਿਲ ਕੇ ਖੇਡਣਾ ਹੁੰਦਾ ਵਾ